ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ, ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਪਿੰਡ ਲੌਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਕਰਨਦੀਪ ਵੀਰ ਦੇ ਫਾਰਮ ਤੋਂ ਅੱਜ ਦੀ ਵੀਡੀਓ ਬਣਾਉਣੀ ਹੈ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਦਿਖਾਵਾਂਗੇ। ਡਿਟੇਲ ਇਹਨਾਂ ਪਸ਼ੂਆਂ ਦੀ ਕੀ ਹੈ, ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ, ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਆਪਣੀ ਦੋਸਤੋ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਹੈ ਦੋਸਤੋ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ। ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਡਿਟੇਲ ਇਹਨਾਂ ਸਾਰੇ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ?
ਕਿੱਦਾਂ ਕੰਮ ਕਰ?
ਬਸ ਚੱਲੀ ਜਾਂਦਾ, ਬਾਬੇ ਨਾਨਕ ਦੀ ਮਿਹਰ ਆ।
ਸ਼ੁਕਰ ਸ਼ੁਕਰ ਜੀ।
ਹਾਂਜੀ।
ਆਪਣਾ ਬੋਲੋ ਐਡਰੈਸ।
ਪਿੰਡ ਲਵਕਾ ਵਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ ਆ।
ਹਾਂ। ਹਾਂ। Phone number?
Phone number ਅਠਾਨਵੇਂ ਪੰਜ ਸਤਵੰਜਾ ਤਰਤਾਲੀ ਪੰਜ ਸਤੱਤਰ।
ਹਾਂਜੀ। ਠੀਕ ਹੈ ਜੀ।
ਹਾਂਜੀ।
ਕਿੰਨੇ ਪਸ਼ੂ ਅੱਜ?
ਅੱਜ ਵੀਰੇ ਆਪਣੇ ਕੋਲ ਚਾਰ ਪਹੂ ਆ।
ਹਾਂਜੀ।
ਜਾਂ ਐਂਟਰੀ ਵਿਖਾਉਣਾ ਨਾ ਆਪਾਂ, ਉਹ ਕੋਕਾ ਪੀਸ ਹੀ ਆ।
ਹਾਂ। ਠੀਕ ਹੈ।
ਹਾਂਜੀ।
ਠੀਕ ਹੈ।
ਹਾਂਜੀ।
ਤੇ ਸ਼ੁਰੂ ਹੋਏ ਗਾਂ ਤੋਂ ਕਰੀਏ ਪਹਿਲਾਂ।
ਹਾਂਜੀ।
ਕੀ ਡਿਟੇਲ ਹੈ ਜੀ?
ਵੀਰੇ ਦੋ ਮਹੀਨੇ ਹੋਏ ਸੂਈ ਨੂੰ।
ਅੱਛਾ ਜੀ।
ਹਾਂਜੀ। ਇਹਦੇ ਥੱਲੇ ਵਿਖਾਵਾ ਤੇ ਬਾਰਾਂ ਕਿਲੋ ਦਾ ਕਰਦੀ ਆ।
ਤੇ ਅੱਛਾ ਜੀ।
ਮੌਕੇ ਦਾ ਦੁੱਧ ਆ ਨਾ ਤਿਆਰ, ਦਸ ਕਿਲੋ ਤਿਆਰ ਆ।
ਹਾਂ, ਦਸ ਕਿਲੋ ਪੱਕੇ ਕਿਲੋ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਸੂਆ ਕਿੰਨਾ?
ਸੂਆ ਵੀਰੇ ਤੀਜਾ।
ਤੀਜਾ ਸੂਆ।
ਹਾਂਜੀ।
ਅੱਗੇ ਗਾਂ ਇਹ ਆਈ ਹੋਈ
ਹਾਂਜੀ, ਦਸ ਦਿਨ ਹੋਏ ਆ ਟੀਕਾ ਭਰਾਈ ਨੂੰ।
ਦਸ ਕਿਲੋ ਗੱਡੀ ਦਾ।
ਹਾਂਜੀ।
ਠੀਕ ਹੈ ਜੀ। ਤੋਰੀਏ ਦੋਸਤੋ, ਤੀਜਾ ਸੂਆ ਗਾਂ ਇਹ ਜਿਹੜੀ ਸੂਈ ਹੈ, ਦੁੱਧ ਵੀਰ ਕਹਿੰਦਾ ਵੀ ਵਿਖਾਵਾ ਬਾਰਾਂ ਕਿਲੋ ਦਾ ਕਰਦੀ ਹੈ, ਪਰ ਆਪਾਂ ਜਿਹੜਾ ਦੁੱਧ ਆ ਦਸ ਕਿਲੋ ਦੁੱਧ ਕਰਾਂਗੇ ਤੇ ਥੋੜਾ ਮੁੱਲ ਉਹਦਾ ਤੁਹਾਨੂੰ ਦੋਸਤੋ ਚੰਗਾ ਚੰਗਾ ਕੀਤਾ ਨਹੀਂ ਚੰਗੀ ਬਰੀਡ ਹੈ। ਆਹ ਦੋਸਤੋ ਕਰੋ ਚੈੱਕ।
ਵੀਰੇ ਪੂਰੀ ਠੰਡੀ ਸੀਲ।
ਕੱਦ ਕਾਠ ਦੋਸਤੋ ਪੂਰਾ ਵਧੀਆ ਇੱਕ ਨੰਬਰ ਦਾ, ਬਰੀਡ ਵੀ ਪੂਰੀ ਇੱਕ ਨੰਬਰ ਦੀ। ਆਹ ਦੋਸਤੋ ਕਰ ਲਓ ਚੈੱਕ, ਬਿਲਕੁਲ ਠੰਡੀ ਸੀਲ। ਬੱਚਾ ਨੇ ਦੋਸਤੋ ਬੱਚਾ ਦਿੱਤਾ, ਐਕਸਪਾਇਰ ਹੋ ਗਿਆ। ਦਸ ਦਿਨ ਵੀਰ ਕਹਿੰਦਾ ਵੀ ਇਹਨੂੰ ਟੀਕਾ ਭਰੇ ਨੂੰ ਹੋ ਗਏ ਆ। ਉਹ ਜਿਹੜਾ ਕੋਈ ਵੀਰ ਖੜੂਗਾ ਉਹਦੀ ਚੰਗੀ ਤੋਂ ਚੰਗੀ ਦੋਸਤੋ ਬਰੀਡ ਵਾਲੀ। ਹਾਂਜੀ ਬਾਈ ਜੀ, ਮੁੱਲ?
ਮੁੱਲ ਵੀ ਸਾਰਿਆਂ ਦੇ ਫੋਨ ਤੇ।
ਸਾਰੇ ਬਹੁਤ ਫੋਨ ਤੇ?
ਹਾਂਜੀ।
ਠੀਕ ਹੈ।
ਹਾਂਜੀ।
ਦੋਸਤੋ ਮੁੱਲ ਵੀਰ ਕਹਿੰਦਾ ਵੀ ਆਪਾਂ ਫੋਨ ਤੇ ਕਰਾਂਗੇ, ਕੋਈ ਦੋਸਤੋ ਜ਼ਿਆਦਾ ਮੁੱਲ ਨਹੀਂ ਗਾ। ਇਹ ਨਾ ਕੋਈ ਵੀਰ ਸਮਝੇ ਵੀ ਮੁੱਲ ਫੋਨ ਤੇ ਕਰਨੇ ਕੋਈ ਜ਼ਿਆਦਾ ਕਰੂਗਾ। ਮੁੱਲ ਦੋਸਤੋ ਜਿੱਦਾਂ ਦਾ ਕਹੂਗਾ ਉਦਾਂ ਦਾ ਮੁੱਲ ਹੋਊਗਾ। ਤੀਜਾ ਸੂਆ ਗਾਂ ਸੂਈ ਹੈ, ਦੁੱਧ ਜਿਹੜਾ ਮੌਕੇ ਤੇ ਤਿਆਰ ਹੈ ਦਸ ਕਿਲੋ ਬਾਰਾਂ ਕਿਲੋ ਦਾ ਵਿਖਾਵਾ ਕਰਦੀ। ਥਣਾਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਠੰਡੀ ਸੀਲ ਚੁਆਈ ਇੱਕ ਨੰਬਰ ਦੀ, ਕੋਈ ਭੂਰ ਛੱਟਾ ਨਹੀਂ, ਕੋਈ ਭਾਰ ਨਹੀਂ। ਆਹ ਦੋਸਤੋ ਕਰ ਲਓ ਚੈੱਕ ਦੀ ਕੁਆਲਿਟੀ।
ਚੰਗੇ ਕੱਦ ਕਾਠ ਦੀ, ਚੰਗੀ ਬਰੀਡ ਵਾਲੀ ਗਾਂ। ਦਸ ਦਿਨ ਵੀਰ ਦਾ ਟੀਕਾ ਭਰਾਈ ਨੂੰ ਹੋ ਗਿਆ। ਹਾਂਜੀ, ਮੱਝ ਬਾਰੇ ਦੱਸੀ, ਆਹ ਮੀਣੀ ਬਾਰੇ ਦੱਸੀ ਕੀ ਵੀ। ਹਾਂਜੀ ਵੀਰ ਜੀ, ਮੱਝ ਬਾਰੇ ਦੱਸੀ ਇਹਦੇ ਬਾਰੇ।
ਵੀਰੇ ਤੀਜਾ ਸੂਆ ਸੂਈ ਆ।
ਠੀਕ ਹੈ ਜੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਪੰਦਰਾਂ ਦਿਨ ਹੋਏ ਸੂਈ ਨੂੰ।
ਪੰਦਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ, ਬੱਚਾ ਕੱਟੀ ਹੀ ਐਕਸਪਾਇਰ ਹੋ ਗਈ।
ਅੱਛਾ, ਐਕਸਪਾਇਰ ਹੋ ਗਈ।
ਹਾਂਜੀ।
ਦੁੱਧ ਕਿੰਨਾ ਹੁਣ? ਦੁੱਧ ਵੀ ਕਿੰਨਾ ਤਿਆਰ ਹੈ?
ਇਹ ਲਈ ਵੀਰੇ ਵੀਰੇ ਦਸ ਲੀਟਰ ਦੁੱਧ ਤਿਆਰ ਆ।
ਦਸ ਲੀਟਰ ਦੁੱਧ ਤਿਆਰ ਹੈ।
ਹਾਂਜੀ।
ਠੀਕ ਹੈ ਜੀ, ਤੋਰੀਏ ਨੂੰ। ਦੋਸਤੋ, ਤੀਜਾ ਸੂਆ ਸੂਈ ਹੈ, ਚੰਗਾ ਕੱਦ ਕਾਠ ਹੈ। ਬੱਚਾ ਇਹਨੇ ਕੱਟੀ ਦਿੱਤੀ ਸੀ, ਐਕਸਪਾਇਰ ਹੋ ਗਈ ਹੈ। ਹਾਂ ਆਪਣੇ ਦੋਸਤੋ, ਕੁਆਲਿਟੀ ਚੈੱਕ ਕਰ ਲਓ। ਮੀਣੀ ਮੱਝ ਆ ਦੋਸਤੋ, ਦੋਵੇਂ ਸਿੰਗ ਦੋਸਤੋ ਘਿਓ। ਕੁਆਲਿਟੀ ਦੋਸਤੋ, ਮੈਂ ਬਹੁਤ ਵਧੀਆ ਤਿਆਰ ਕੀਤੀ, ਬਹੁਤ ਵਧੀਆ ਇੱਕ ਨੰਬਰ ਦੀ ਕੁਆਲਿਟੀ। ਚਵਾਈ ਚ ਵੀ ਇੱਕ ਨੰਬਰ ਦੀ
ਹਾਂਜੀ ਹਾਂਜੀ ਵੀਰੇ, ਇੱਕ ਨੰਬਰ ਦੀ ਭਾਵੇਂ ਇਹ ਇਹ ਮਲਦੀ ਪਹਾੜੀ ਦੀ ਆ।
ਭਾਰੇ ਦੀ ਮਿਲਦੀ ਦੋਵੇਂ ਟਾਈਮ।
ਹਾਂਜੀ, ਦੋਵੇਂ ਟਾਈਮ ਥਾਪੀ ਮਾਰ ਕੇ ਚੋ ਭਾਵੇਂ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੋਰ ਤੋਂ ਬੜੀ ਹੋਰ ਬਹੁਤ ਥੋੜੀ ਹੋਰ
ਵੇਖੋ ਵੀਰੇ, ਪੂਰੀ ਠੰਡੀ ਸੀਲ।
ਆ ਲਓ ਦੋਸਤੋ, ਕਰੋ ਚੈੱਕ। ਗਾਵਾਂ ਵਾਲਾ ਹਿਸਾਬ ਆ ਲਓ, ਕਰੋ ਚੈੱਕ।
ਵੀਰੇ, ਗਾਂ ਵੀ ਨਹੀਂ ਠੰਡੀ ਸੀਲ ਹੁੰਦੀ ਜਿੰਨੀ ਠੰਡੀ ਸੀਲ ਇਹ ਆ।
ਹਾਂਜੀ ਹਾਂਜੀ ਹਾਂਜੀ। ਆ ਦੋਸਤੋ, ਕਰੋ ਚੈੱਕ, ਕੁਆਲਿਟੀ ਬਹੁਤ ਵਧੀਆ ਆਰਡਰ ਵੀ ਤਿਆਰ ਕੀਤਾ। ਜਿਹੜਾ ਵੀਡੀਓ ਬਣਾਉਂਦਾ ਮੈਂ ਦੋਸਤੋ, ਦੁਪਹਿਰ ਦਾ ਕੋਈ ਦੋ ਵਜੇ ਦਾ ਟਾਈਮ ਹੈ ਤੇ ਵੀਡੀਓ ਦੋਸਤੋ ਬਿਲਕੁਲ ਵੀ ਆਪਣੇ ਨੂੰ ਚੈਨਲ ਤੇ ਵੀਡੀਓ ਮੁੱਲ ਦੋਸਤੋ ਪੁੱਛਦੇ ਆ ਕੀ ਕਰਦਾ ਮੁੱਲ ਵੀਰੇ ਮੱਝ ਦਾ। ਮੇਰੀ ਮੱਝ ਦਾ ਦੋਸਤੋ। ਆ ਦੋਸਤੋ, ਥੋੜਾ ਥੋੜਾ ਕੁਆਲਿਟੀ ਚੈੱਕ ਕਰ ਲਓ। ਤੇ ਵੀਰੇ, ਇਹ ਚੁਆਈ ਵੀ ਇੱਕ ਨੰਬਰ।
ਵੀਰੇ ਇੱਕ ਨੰਬਰ।
ਠੀਕ ਹੈ ਜੀ। ਆਹ ਦੋਸਤੋ, ਥੋੜਾ ਤੁਹਾਨੂੰ ਸਾਈਡ ਤੋਂ ਦਿਖਾ ਦੇਣਾ ਇੱਕ। ਮੁੱਲ ਵੀਰ ਇਹਦਾ ਵੀ ਫੋਨ ਤੇ।
ਇਹਦੇ ਵੀਰੇ ਫੋਨ ਤੇ।
ਠੀਕ ਹੈ ਜੀ।
ਹਾਂਜੀ।
ਇਹਦੇ ਬਾਰੇ ਦੱਸੀ ਵੀਰ ਵੱਡੀ ਮੱਝ ਬਾਰੇ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੀ ਵੱਡੀ ਮੱਝ ਬਾਰੇ।
ਵੀਰੇ ਤੀਜਾ ਸੂਆ ਸੂਈ ਆ।
ਅੱਛਾ ਜੀ,
ਇਹ ਤਿੰਨ ਮਹੀਨੇ ਹੋਏ ਸੂਈ ਨੂੰ।
ਤਿੰਨ ਮਹੀਨੇ ਸੂਈ ਨੂੰ।
ਹਾਂਜੀ। ਤੇ ਤੀਜਾ ਸੂਆ ਸੂਈ ਵੀਰੇ।
ਹਾਂਜੀ ਹਾਂਜੀ ਬਾਈ ਜੀ, ਸੂਆ ਕਿੰਨਾ ਸੂਈ? ਤੀਜਾ ਸੂਆ ਸੂਈ ਹੈ।
ਹਾਂਜੀ।
ਦੁੱਧ ਕਿੰਨਾ ਤਿਆਰ ਹੈ?
ਦੁੱਧ ਦੇ ਥੱਲੇ ਵੀਰੇ ਦਸ ਲੀਟਰ ਆ।
ਦਸ ਲੀਟਰ ਦੁੱਧ ਤਿਆਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਨੂੰ ਵੀਰ ਅੱਗੇ ਗੱਭਣ ਹੋਈ ਹੈ? ਕਿੰਨਾ ਚਿਰ?
ਮਹੀਨਾ ਹੋਇਆ।
ਇੱਕ ਮਹੀਨਾ ਗੱਭਣ।
ਹਾਂਜੀ।
ਚੈੱਕ ਪਾਸ ਨਹੀਂ?
ਨਹੀਂ, ਚੱਕ ਪਾਸੇ ਪਿੱਛੇ ਇਹਦੇ ਕੱਟਾ।
ਬੱਚਾ ਕੱਟਾ ਬਸ ਕੱਟਾ ਦੋਸਤੋ, ਆ ਬੱਚਾ ਦਾ ਕੱਟਾ ਵਾ।
ਹਾਂਜੀ।
ਆ ਦੋਸਤੋ, ਕਰ ਲਓ ਚੈੱਕ। ਹੋਰ ਕਿਤੋਂ ਖੋਲੇ ਤਾਂ ਮੈਂ ਫਿਰ ਦੋਸਤੋ, ਚੰਗਾ ਕੱਦ ਕਾਠ ਮੈਂ ਇਹਦਾ, ਪੂਰਾ ਫੁੱਲ ਹੈਵੀ ਬੋਡੀ weight। ਆ ਦੋਸਤੋ, ਕਰੋ ਚੈੱਕ। ਆ ਦੋਸਤੋ, ਬਹੁਤ ਵੱਡੇ ਕੱਦ ਕਾਠ ਦੀ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ ਦੋਸਤੋ। ਪੂਰਾ ਦੋਸਤੋ ਫੁੱਲ ਹੈਵੀ ਬੋਡੀ weight ਹੈ। ਦੋਸਤੋ, ਸਾਰੀ ਦੀ ਆਦਤ ਆਹ ਦੋਸਤੋ ਥਾਂ ਦੀ ਕੁਆਲਿਟੀ ਚੈੱਕ ਕਰ ਲਓ, ਪੂਰੇ ਨਿੱਗਰ ਤੇ ਠੋਸ ਹਵਾਨੇ ਦੀ, ਚੰਗੇ ਕੱਦ ਕਾਠ ਦੀ। ਤੀਜਾ ਸੂਆ ਸੂਈ ਹੈ, ਤਿੰਨ ਮਹੀਨੇ ਸੂਈ ਨੂੰ, ਵੀਰ ਕਹਿੰਦਾ ਹੋਵੇ ਤੇ ਮਹੀਨਾ ਹੋ ਗਿਆ ਟੀਕਾ ਭਰਾਏ ਨੂੰ। ਬਾਕੀ ਦੋਸਤੋ ਜਿਹੜਾ ਵੀਰ ਖੜੂਗਾ ਉਹਦੀ ਕਿਸਮਤ ਹੈ, ਬੱਚਾ ਨੇ ਕੱਟਾ ਦਿੱਤਾ ਵਾ। ਹਾਂ ਵੀਰ, ਐਂਡ ਵਾਲੀ ਮੱਝ ਬਾਰੇ ਦੱਸੀ ਜਿਹੜਾ ਤੂੰ ਕਹਿੰਦਾ ਵੀਰ ਕੋਕਾ ਪੀਸ ਆਪਾਂ ਵਿਖਾਉਣਾ।
ਵੀਰੇ ਕੋਕਾ ਪੀਸ ਹੈ, ਜਮਾਂ ਹੀ ਕੋਕਾ।
ਹਾਂਜੀ,
ਤਿੰਨ ਤਿੰਨ ਫਾਇਦੇ ਆ, ਤਿੰਨ ਤਿੰਨ ਫਾਇਦੇ।
ਅੱਛਾ ਜੀ, ਤਿੰਨ ਤਿੰਨ ਫਾਇਦੇ ਵੀਰ ਕਿੱਦਾਂ?
ਹਾਂਜੀ ਵੀਰ, ਹਾਂਜੀ ਵੀਰੇ।
ਕਿੰਨਵਾਂ ਸੂਆ ਸੂਈ ਹੈ?
ਦੂਜਾ ਸੂਆ ਸੂਈ ਆ।
ਦੂਜਾ ਸੂਆ ਸੂਈ ਹੈ।
ਹਾਂ ਹਾਂਜੀ, ਚੈੱਕ ਪਾਸ, ਚਾਰ ਮਹੀਨਿਆਂ ਦੀ।
ਤੀਜੇ ਹਫ਼ਤੇ ਗੱਭਣ ਹੈ, ਚੈੱਕ ਪਾਸ ਚਾਰ ਮਹੀਨੇ ਦੀ, ਚਾਰ ਮਹੀਨੇ ਦੀ ਦੋਸਤੋ ਚੈੱਕ ਪਾਸ। ਤੇ ਆਹ ਦਾ ਦੋਸਤੋ ਆਰਡਰ ਕੁਆਲਿਟੀ ਚੈੱਕ ਕਰੋ, ਸੱਜਰ ਸੂਈਆਂ ਮੱਝਾਂ ਨੂੰ ਦੋਸਤੋ ਇਹ ਪਰੇ ਕਰਦੀ ਹੈ। ਤਾਜੀ ਨੇ ਕਿੰਨਾ ਦੁੱਧ ਚੋਇਆ ਸੱਜਰ ਨੇ?
ਤਾਜੀ ਨੇ ਅਠਾਰਾਂ ਲੀਟਰ ਚਵਾਇਆ।
ਅਠਾਰਾਂ ਕਿਲੋ ਦੁੱਧ ਚੋਇਆ।
ਹਾਂਜੀ, ਹੁਣ ਇਹ ਤੇ ਚੌਦਾਂ ਲੀਟਰ।
ਹੁਣ ਮੌਜੂਦਾ ਕਿੰਨਾ ਤਿਆਰ ਹੈ? ਚੌਦਾਂ ਲੀਟਰ ਦੁੱਧ ਤਿਆਰ ਹੈ।
ਹਾਂਜੀ, ਬੱਚਾ ਇਹਦੇ ਪਿੱਛੇ ਕੱਟੀ, ਪਿਓਰ ਨਸਲ ਦੀ ਕੱਟੀ
ਬੱਚਾ ਆਹ ਦੋਸਤੋ ਕਰੋ ਚੈੱਕ, ਪਿਓਰ ਜੈਡ ਬਲੈਕ ਦੋਸਤੋ ਕੱਟੀ, ਸੁਲਤਾਨ ਬੁੱਲ ਦੀ ਧੀ। ਆਹ ਟੀਕਾ ਦੋਸਤੋ ਭਰਾਇਆ, ਸੁਲਤਾਨ ਬੁੱਲ ਦਾ ਟੀਕਾ ਵੀ ਭਰਾਇਆ ਵਾ। ਜਿਹੜੇ ਸੀਮਨ ਤੋਂ ਅੱਗੇ ਵੀਰ ਗੱਭਣਿਆ, ਉਹ ਸੀਮਨ ਦਾ ਕੋਈ ਨਾਂ ਪਤਾ?
ਵੀਰੇ, ਸ਼ੇਰ ਆ ਬੁੱਲਿਆ।
ਸ਼ੇਰਾ ਬੁੱਲ ਜਿੱਤੋਂ ਇਹ ਗੱਭਣਿਆ, ਚੰਗਾ ਇੰਪੋਰਟਡ ਬੁੱਲ।
ਹਾਂਜੀ ਹਾਂਜੀ ਹਾਂਜੀ
ਠੀਕ ਹੈ ਜੀ, ਤੋਰੀਏ ਨੂੰ ਦੋਸਤੋ। ਚਾਰ ਮਹੀਨੇ ਦੀ ਚੈੱਕ ਪਾਸ ਗੱਭਣ, ਪੰਜ ਮਹੀਨੇ ਟਾਈਮ ਸ਼ੁਰੂ ਹੋ ਗਿਆ। ਦੁੱਧ ਹੁਣ ਜਿਹੜਾ ਮੌਕੇ ਤੇ ਤਿਆਰ ਹੈ ਚੌਦਾਂ ਲੀਟਰ ਦੁੱਧ ਤਿਆਰ ਹੈ। ਤੁਹਾਨੂੰ ਵੀਰ ਇੱਕ ਟਾਈਮ ਆਹ ਦੋਸਤੋ ਜੀ ਆਰਡਰ ਕੁਆਲਿਟੀ ਚੈੱਕ ਕਰ ਲਓ, ਸੱਜਰ ਸੂਈ ਮੱਝਾਂ ਦੋਸਤੋ ਪਰੇ ਕਰਦੀ ਹੈ। ਆਹ ਦੋਸਤੋ ਕਰੋ ਜੀ ਆਰਡਰ ਕੁਆਲਿਟੀ ਚੈੱਕ। ਤਿੰਨ ਤਿੰਨ ਫਾਇਦੇ ਦੋਸਤੋ, ਗਾਂ ਗੱਭਣ ਵੀ ਚੈੱਕ ਪਾਸ, ਦੁੱਧ ਵੀ ਚੌਦਾਂ ਕਿਲੋ ਤੇ ਬੱਚਾ ਵੀ ਮਗਰ ਕੱਟੀ। ਆਹ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਇਹੋ ਜਿਹੇ ਪਸ਼ੂ ਦੋਸਤੋ ਬਹੁਤ ਘੱਟ ਲੱਗਦੇ। ਆਰਡਰ ਕੁਆਲਿਟੀ ਦੇਖੋ ਦੋਸਤੋ, ਤਿੰਨ ਫੁੱਟ ਦਾ ਇਹਦਾ ਘੱਟੋ ਘੱਟ ਜਿਹੜਾ ਲੰਬਾਈ, ਦੋ ਫੁੱਟ ਦੋਸਤੋ ਅੱਗੇ ਨੂੰ ਜਾਂਦੀ ਹੈ ਤੇ ਫੁੱਟ ਦੇ ਬਾਹਰ ਕੱਢਿਆ ਹੋਇਆ ਪਿੱਛੇ।
ਵੀਰੇ, ਸ਼ਾਮਾਂ ਤੱਕ ਜੀ ਹੋਰ ਤਿਆਰ ਕਰ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ
ਆਹ ਦੋਸਤੋ ਕਰ ਲਓ ਜੀ ਸਾਈਡ ਤੋਂ ਕੁਆਲਿਟੀ ਚੈੱਕ। ਇਹ ਨਾ ਵੀ ਆਖਿਆ ਦੋਸਤੋ ਤੁਸੀਂ ਆਪ ਕਰ ਸਕਦੇ ਜੱਜਮੈਂਟ। ਮੁੱਲ ਦੋਸਤੋ ਜਿਹੜਾ ਤਿੰਨਾਂ ਪਸ਼ੂਆਂ ਦਾ ਵੀਰ ਕਹਿੰਦਾ ਫੋਨ ਤੇ ਕਰਾਂਗੇ। ਜਿਹੜਾ ਵੀ ਕੋਈ ਵੀਰ ਖਰੀਦਣ ਦਾ ਚਾਹਵਾਨ ਹੋਊਗਾ, ਜਿਹੜਾ ਨੰਬਰ ਦੱਸ ਦੇ, ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ। ਤੇ ਦੋਸਤੋ ਪਸੰਦੀ ਜਿਹੜੀ ਕਰਨੀ ਤੁਸੀਂ ਆਪ ਕਰਨੀ ਹੁੰਦੀ ਆ ਕਿ। ਆਹ ਦੋਸਤੋ ਕਰੋ ਜੀ ਆਰਡਰ ਕੁਆਲਿਟੀ ਚੈੱਕ ਮਰੀ। ਚੰਗੇ ਦੋਸਤੋ ਪਸ਼ੂ ਜਿਹੜੇ ਆ ਪਾਲੇ ਸੰਭੇ ਨੇ। ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਵੀਡੀਓ ਦਿਖਾਈ। ਪਰਲੀ ਦੋਸਤੋ ਆਪਣੀ ਟਾਈਟਲ ਨਾਲ ਥੋੜ੍ਹੇ ਕਰਕੇ ਤੁਸੀਂ ਦੇਖ ਲਓ। ਆਹ ਦੋਸਤੋ ਇੱਕ ਵਾਰੀ ਮੱਝ ਤੁਹਾਨੂੰ ਵੱਡੀ ਮੱਝ ਇੱਕ ਵਾਰੀ ਫੇਰ ਤੋਰ ਕੇ ਦਿਖਾਉਂਦੇ ਹਾਂ। ਮੱਝ ਨੂੰ ਇੱਕ ਵਾਰੀ ਫੇਰ ਤੋਰੀ। ਆਹ ਦੋਸਤੋ ਕਰੋ ਚੈੱਕ ਮੁੱਲ। ਆਹ ਦੋਸਤੋ ਦੀ ਫੇਸ ਕੁਆਲਿਟੀ ਚੈੱਕ ਕਰੋ। ਲੈ ਬੱਚੇ ਦੋਵਾਂ ਮੱਝਾਂ ਦੇ ਦੋਸਤੋ ਬੱਚੇ ਬਿਲਕੁਲ ਮੌਜੂਦ ਆ। ਕੱਟਾ ਤੇ ਆਹ ਦੋਸਤੋ ਕੱਟੀ ਪਿਓਰ ਜੈਡ ਬਲੈਕ। ਪਸ਼ੂ ਦੋਸਤੋ ਜਿਹੜੇ ਤਿੰਨ ਮੱਝਾਂ ਤੇ ਇੱਕ ਗਾਂ। ਆਪਣੀ ਦੋਸਤੋ ਤਸੱਲੀ ਕਰਕੇ ਵੀਡੀਓ ਕਰੋ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।